ਇਹ ਸਾਰੇ ਬੰਦੇ ਬੱਸੀ ਪਠਾਣਾ ਦੇ ਰਹਿਣ ਵਾਲੇ ਨੇ ਜੀ। ਇਸ ਫਰਮ ਦੇ ਵਿੱਚ ਕੰਮ ਕਰਦੇ ਸੀਗੇ, ਤਾਂ ਜੋ ਇਹਨਾਂ ਦਾ ਇੱਥੇ ਜਿਹੜਾ ਆਣਾ ਜਾਣਾ ਹੋਇਆ, ਪਰ ਉਹ ਕੈਸ਼ ਦੇ ਬਹਾਨੇ ਉਹਨਾਂ ਨੂੰ ਇਹ ਪੁਲਿਸ ਨੂੰ ਚਕਮਾ ਦੇ ਕੇ ਪੁਲਿਸ ਤੇ ਫਾਇਰ ਕੀਤਾ ਅਨਪ੍ਰੋਵੋਕਡ, ਜਿਸ ਦਾ ਜਵਾਬੀ ਫਾਇਰ ਦਿੰਦੇ ਹੋਏ ਉਹਦੇ ਤੇ ਉਹਦੀ ਇੰਜਰੀ ਹੋਈ ਹੈ। ਤੇ ਉਹਨੂੰ ਅਰੈਸਟ ਕਰਨ ਜਦੋਂ ਪੁਲਿਸ ਪਾਰਟੀ ਬੱਸੀ ਪਠਾਣਾ ਪਹੁੰਚੀ ਤਾਂ ਉਸਨੇ ਫਰਦ ਇੰਕਸ਼ਾਫ ਦੇ ਬਹਾਨੇ ਪੁਲਿਸ ਪਾਰਟੀ ਨੂੰ ਉਹ ਆਈਟੀਆਈ ਬੱਸੀ ਪਠਾਣਾ ਲੈ ਗਏ। ਇਹਨਾਂ ਨੂੰ ਭੇਤ ਪਤਾ ਸੀ, ਇਸ ਕਰਕੇ ਇਹਨਾਂ ਨੇ ਆਪਣੇ ਜਿਹੜੇ ਨਾਲ ਦੇ ਐਸੋਸੀਏਟਸ ਨੇ ਉਹਨਾਂ ਨੂੰ ਇਹਦੇ 'ਚ ਇਨਵੋਲਵ ਕੀਤਾ ਅਤੇ ਇਸ ਤਰੀਕੇ ਦੀ ਡਕੈਤੀ ਨੂੰ ਅੰਜਾਮ ਦਿੱਤਾ।
ਇਹ 1.5 ਸਾਲ ਤੋਂ ਆਸ-ਪਾਸ ਸਾਡੇ ਕੋਲ ਕੰਮ ਕਰ ਰਿਹਾ ਹੈ। ਹਾਂਜੀ।
ਤੇ ਜਿਹੜਾ ਇਹਨਾਂ ਦਾ ਵਿਸ਼ਾਲ ਮੜਕਨ ਨਾਮ ਦਾ EMPLOYEE ਸੀਗਾ, ਉਹਨੂੰ ਅਰੈਸਟ ਕੀਤਾ ਗਿਆ। ਉਹੀ ਇਸ ਕੇਸ ਦਾ ਮਾਸਟਰਮਾਈਂਡ ਸੀਗਾ। ਉਹ ਫਰਮ ਦਾ ਅਕਾਊਂਟੈਂਟ ਸੀ ਤੇ ਤਕਰੀਬਨ ਪਿਛਲੇ 1.5 ਸਾਲ ਤੋਂ ਫਰਮ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਕੱਲ ਮੰਡੀ ਗੋਬਿੰਦਗੜ੍ਹ ਦੇ ਵਿੱਚ ਡਕੈਤੀ ਹੁੰਦੀ ਆ, ਤਕਰੀਬਨ 25 ਲੱਖ ਰੁਪਈਆ ਜਿਹੜਾ ਹੈ ਉਹ ਲੁੱਟਿਆ ਜਾਂਦਾ ਹੈ, ਪਰ ਪੁਲਿਸ ਦੇ ਵੱਲੋਂ ਤਕਰੀਬਨ 4 ਘੰਟਿਆਂ ਦੇ ਵਿੱਚ ਮਸਲਾ ਸੋਲਵ ਕਰ ਲਿਆ ਜਾਂਦਾ ਤੇ ਉਹਨਾਂ ਬਦਮਾਸ਼ਾਂ ਨੂੰ ਜਿਹੜਾ ਆ ਉਹ ਫੜ ਲਿਆ ਜਾਂਦਾ। ਸਾਡੇ ਨਾਲ ਐਸਐਸਪੀ ਮੈਮ ਜਿਹੜੇ ਆ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਸਭ ਤੋਂ ਪਹਿਲਾਂ ਤਾਂ ਮੁਬਾਰਕਬਾਦ ਆ, ਬਹੁਤ ਹੀ ਸ਼ਾਰਟ ਟਾਈਮ ਦੇ ਵਿੱਚ ਜਿਹੜਾ ਆ ਉਹ ਇਹਨਾਂ ਲੁਟੇਰਿਆਂ ਨੂੰ ਜਿਹੜਾ ਫੜਿਆ ਗਿਆ Ma'am, Ki case ਸੀਗਾ ਸਾਰਾ, ਕਿਸ ਤਰ੍ਹਾਂ ਸੇ ਡਕੈਤੀ ਹੋਈ ਹੈ, ਕੀ?
ਜੀ। Thank you, thank you very much. ਜੀ, ਤਕਰੀਬਨ ਜੀ ਸਾਨੂੰ 3 ਵਜੇ ਜਿਹੜੀ ਹੈ ਇਨਫੋਰਮੇਸ਼ਨ ਆਈ ਸੀਗੀ ਕਿ ਮੰਡੀ ਗੋਬਿੰਦਗੜ੍ਹ ਜਿਹੜੀ ਦੀਪ ਸਟੀਲ ਜਿਹੜੀ ਇੰਡਸਟਰੀਜ਼ ਦੀ ਫਰਮ ਹੈ ਜਿਹੜੀ, ਉੱਥੇ ਕੁਝ ਅਣਪਛਾਤੇ ਲੋਕਾਂ ਨੇ ਵੈਪਨ ਦਿਖਾ ਕੇ ਲੁੱਟ ਕੀਤੀ ਸੀਗੀ। ਤੇ ਸਭ ਤੋਂ ਪਹਿਲਾਂ ਜਿਹੜੀ ਸਾਡੀ ਪੁਲਿਸ ਪਾਰਟੀ ਹੈ, ਜਿਹਨੂੰ ਐਸਪੀਡੀ ਸਾਹਿਬ ਲੀਡ ਕਰ ਰਹੇ ਸੀਗੇ, ਉਹ ਮੌਕੇ ਤੇ ਇਮੀਡੀਏਟਲੀ ਪਹੁੰਚੀ। ਸਭ ਤੋਂ ਪਹਿਲਾਂ ਪੁਲਿਸ ਨੇ ਜਿਹੜਾ ਹੈ ਸਾਰਾ ਸ਼ਹਿਰ, ਪੂਰਾ ਡਿਸਟ੍ਰਿਕਟ ਸੀਲ ਕੀਤਾ ਤੇ ਜਿਹੜਾ ਇਹਨਾਂ ਦਾ ਵਿਸ਼ਾਲ ਮੜਕਨ ਨਾਮ ਦਾ EMPLOYEE ਸੀਗਾ, ਉਹਨੂੰ ਅਰੈਸਟ ਕੀਤਾ ਗਿਆ। ਉਹੀ ਇਸ ਕੇਸ ਦਾ ਮਾਸਟਰਮਾਈਂਡ ਸੀਗਾ। ਉਹ ਫਰਮ ਦਾ ਅਕਾਊਂਟੈਂਟ ਸੀ ਤੇ ਤਕਰੀਬਨ ਪਿਛਲੇ 1.5 ਸਾਲ ਤੋਂ ਫਰਮ ਦੇ ਵਿੱਚ ਕੰਮ ਕਰ ਰਿਹਾ ਸੀਗਾ। ਉਸ ਨੂੰ ਪਤਾ ਸੀਗਾ ਕਿ ਇਸ ਟਾਈਮ ਤੇ ਜਿਹੜੇ ਨੇ ਫਰਮ ਦੇ ਮਾਲਿਕ ਨੇ ਜਿਹੜੇ, ਉਹਨਾਂ ਦੇ ਘਰੇ ਕੋਈ ਫੰਕਸ਼ਨ ਹੈ ਤੇ ਇੱਥੇ ਕੋਈ ਮੌਜੂਦ ਨਹੀਂ ਹੋਏਗਾ। ਇਸ ਤਰੀਕੇ ਦੇ ਨਾਲ ਚਕਮਾ ਦੇ ਕੇ ਉਹਨਾਂ ਨੇ ਆਪਣੇ ਜਿਹੜੇ ਨਾਲ ਐਸੋਸੀਏਟਸ ਨੇ ਕ੍ਰਿਮੀਨਲ ਕਨਸਪੀਰੇਸੀ ਕਰਕੇ ਉੱਥੇ ਇਹਨਾਂ ਨੇ ਇੱਕ ਵੱਡੀ ਡਕੈਤੀ ਨੂੰ ਅੰਜਾਮ ਦਿੱਤਾ। ਪੁਲਿਸ ਪਾਰਟੀ ਨੇ ਇਸ ਨੂੰ ਅਰੈਸਟ ਕਰਕੇ ਜਦੋਂ ਜਸਵੰਤ ਸਿੰਘ ਜੱਸਾ ਨਾਮ ਦਾ ਉਹਨਾਂ ਦਾ ਐਸੋਸੀਏਟ, ਉਹਨੂੰ ਅਰੈਸਟ ਕਰਨ ਜਦੋਂ ਪੁਲਿਸ ਪਾਰਟੀ ਬੱਸੀ ਪਠਾਣਾ ਪਹੁੰਚੀ ਤਾਂ ਉਸਨੇ ਫਰਦ ਇੰਕਸ਼ਾਫ ਦੇ ਬਹਾਨੇ ਪੁਲਿਸ ਪਾਰਟੀ ਨੂੰ ਉਹ ਆਈਟੀਆਈ ਬੱਸੀ ਪਠਾਣਾ ਲੈ ਗਏ। ਉੱਥੇ ਬਲੈਰੋ ਗੱਡੀ ਦੇ ਵਿੱਚ ਉਹਨਾਂ ਨੇ ਪੁਲਿਸ ਨੂੰ ਇਹ ਦੱਸਿਆ ਸੀ ਕਿ ਇਹਦੇ 'ਚ ਕੈਸ਼ ਪਈ ਹੈ, ਲੁੱਟੀ ਹੋਈ ਅਮਾਉਂਟ ਪਈ ਹੈ, ਪਰ ਉਹ ਕੈਸ਼ ਦੇ ਬਹਾਨੇ ਉਹਨਾਂ ਨੂੰ ਪੁਲਿਸ ਨੂੰ ਚਕਮਾ ਦੇ ਕੇ ਪੁਲਿਸ ਤੇ ਫਾਇਰ ਕੀਤਾ ਅਨਪ੍ਰੋਵੋਕਡ, ਜਿਸ ਦਾ ਜਵਾਬੀ ਫਾਇਰ ਦਿੰਦੇ ਹੋਏ ਉਹਦੇ ਤੇ ਉਹਦੀ ਇੰਜਰੀ ਹੋਈ ਹੈ ਤੇ ਉਹਦੇ ਤੇ 307 ਦਾ ਪੁਲਿਸ ਮੁਕਾਬਲੇ ਦੇ ਵਿੱਚ ਉਹਦੇ ਤੇ 307 ਦਾ ਪਰਚਾ ਦਰਜ ਹੋਇਆ ਬਸੀ ਪਠਾਣਾ ਦੇ ਵਿੱਚ।
ਜੀ ਮੈਮ, ਅਕਾਊਂਟੈਂਟ ਤੱਕ ਕਿਵੇਂ ਕੰਟੈਕਟ ਬਣਿਆ, ਕਿਵੇਂ ਪਤਾ ਲੱਗਿਆ ਕਿ ਉਹਨਾਂ ਨੇ ਹੀ ਮਤਲਬ ਇਹ ਲੁੱਟ ਨੂੰ ਜਿਹੜਾ ਅੰਜਾਮ ਦਿੱਤਾ ਜਾਂ ਸਾਰੀ ਸਾਜ਼ਿਸ਼ ਕੀਤੀ ਹੈ?
ਜੀ, ਇਹ ਸਾਰੇ ਹਰ ਤਰੀਕੇ ਦੇ ਜੀ ਸੀਸੀਟੀਵੀ ਫੁਟੇਜ ਤੇ ਹੋਰ ਵੀ ਜਿਹੜੇ ਸਾਡੇ ਕੋਲ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਤੋਂ ਕੰਮ ਲੈਂਦੇ ਹੋਏ ਅਤੇ ਬੜੇ ਹੀ ਸੂਝ-ਬੂਝ ਦੇ ਨਾਲ ਪੁਲਿਸ ਪਾਰਟੀ ਨੇ ਕੰਮ ਕੀਤਾ ਤੇ ਤਕਰੀਬਨ ਜਿੱਦਾਂ ਕਿ ਤੁਸੀਂ ਦੱਸਿਆ ਜੀ ਕਿ 2 ਘੰਟੇ ਦੇ ਵਿੱਚ ਅਸੀਂ ਕੇਸ ਟਰੇਸ ਕਰਤਾ ਸੀਗਾ ਤੇ ਉਸ ਤੋਂ ਬਾਅਦ ਅਸੀਂ ਰਾਤੋਂ ਰਾਤ ਇਹ ਜਿਹੜੇ ਸਾਰੇ ਬੰਦੇ ਅਰੈਸਟ ਕਰਕੇ ਤਕਰੀਬਨ ਸਾਰੀ ਜਿਹੜੀ ਲੁੱਟੀ ਹੋਈ ਕੈਸ਼ ਅਮਾਉਂਟ ਹੈ ਤੇ ਜਿਹੜੀ ਗੱਡੀ ਵਾਰਦਾਤ ਦੇ ਵਿੱਚ ਯੂਜ਼ ਹੋਈ ਹੈ ਅਤੇ ਜਿਹੜੀ ਗੱਡੀ ਪੁਲਿਸ ਮੁਕਾਬਲੇ ਦੇ ਵਿੱਚ ਯੂਜ਼ ਹੋਈ ਹੈ ਤੇ ਵੈਪਨ, ਉਹ ਸਾਰਾ ਰਿਕਵਰ ਕੀਤਾ ਜੀ।
ਤੇ ਮੈਮ, ਕਿਹੜੇ ਕਿਹੜੇ ਅਕਿਊਜ਼ ਜਿਹੜੇ ਨਾਲ ਇਹਨਾਂ ਦੇ ਸੀਗੇ, ਉਹ ਲੋਕਲੇ ਸੀਗੇ ਜਾਂ ਬਾਹਰ ਤੋਂ ਜਿਹੜੇ ਬੰਦੇ ਸੀ ਜਿਹੜੇ ਨਾਲ ਇਸ ਲੁੱਟ ਦੇ ਵਿੱਚ ਸ਼ਾਮਲ ਸੀ?
ਇਹ ਸਾਰੇ ਬੰਦੇ ਬਸੀ ਪਠਾਣਾ ਦੇ ਰਹਿਣ ਵਾਲੇ ਨੇ ਜੀ। ਇਸ ਫਰਮ ਦੇ ਵਿੱਚ ਕੰਮ ਕਰਦੇ ਸੀਗੇ, ਤਾਂ ਜੋ ਇਹਨਾਂ ਦਾ ਇੱਥੇ ਜਿਹੜਾ ਆਣਾ ਜਾਣਾ ਹੋਇਆ ਤੇ ਇਹਨਾਂ ਨੂੰ ਜਿਹੜੇ ਜਿੱਦਾਂ ਕਿ ਆਪਾਂ ਨੂੰ ਪਤਾ ਲੱਗ ਜਾਂਦੀਆਂ ਨੇ ਜੀ ਕਿ ਅੰਦਰੂਨੀ ਜਿਹੜੇ ਸੀਕ੍ਰੇਟਸ ਨੇ ਉਹਨਾਂ ਨੂੰ ਪਤਾ ਸੀਗੇ ਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਕ੍ਰਿਮੀਨਲ ਕਨਸਪੀਰੇਸੀ ਕਰਕੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਬੈਕਗ੍ਰਾਉਂਡ ਵੀ ਇਹਨਾਂ ਦਾ ਹੈਗਾ ਇਸ ਤਰ੍ਹਾਂ, ਪਹਿਲਾਂ ਵੀ ਇਹਨਾਂ ਨੇ ਕੋਈ ਵਾਰਦਾਤਾਂ ਕੀਤੀਆਂ ਜੀ?
ਬੈਕਗ੍ਰਾਉਂਡ ਕੋਈ ਨਹੀਂ ਹੈ ਜੀ। ਉਹੀ ਬੜੀ ਹੈਰਾਨੀਜਨਕ ਗੱਲ ਹੈ ਕਿ ਬਿਨਾਂ ਕਿਸੇ ਬੈਕਗ੍ਰਾਉਂਡ ਤੇ ਇਹਨਾਂ ਨੇ ਇੰਨੇ ਸੀਰੀਅਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ।
ਲੱਗ ਰਿਹਾ ਮਤਲਬ ਇਨਸਾਈਡ, ਮਤਲਬ ਕਾਫੀ ਅੰਦਰ ਦੇ ਭੇਤ ਪਤਾ ਸੀਗੇ ਤੇ
ਹਾਂਜੀ, ਇਹਨਾਂ ਨੂੰ ਭੇਤ ਪਤਾ ਸੀ, ਇਸ ਕਰਕੇ ਇਹਨਾਂ ਨੇ ਆਪਣੇ ਜਿਹੜੇ ਨਾਲ ਦੇ ਐਸੋਸੀਏਟਸ ਨੇ ਉਹਨਾਂ ਨੂੰ ਇਹਦੇ 'ਚ ਇਨਵੋਲਵ ਕੀਤਾ ਅਤੇ ਇਸ ਤਰੀਕੇ ਦੀ ਡਕੈਤੀ ਨੂੰ ਅੰਜਾਮ ਦਿੱਤਾ।
ਵੈਪਨ ਮੈਮ, ਜਿਸ ਤਰ੍ਹਾਂ ਉਹਨਾਂ ਨੇ ਫਾਇਰਿੰਗ ਕੀਤੀ, ਪੁਲਿਸ ਤੇ ਕ੍ਰਾਸ ਫਾਇਰਿੰਗ ਹੋਈ ਹੈ, ਤਾਂ ਵੈਪਨ ਕਿਹੜੇ ਕਿਹੜੇ ਉਹਨਾਂ ਕੋਲ ਬਰਾਮਦ ਹੋਏ ਆ, ਹੋਰ ਕੀ ਕੀ ਗੱਡੀ ਦੇ ਵਿੱਚੋਂ ਮਿਲੇ ਜੀ?
315 ਬੋਰ ਦਾ ਜਿਹੜਾ ਦੇਸੀ ਕੱਟਾ ਉਹਨਾਂ ਤੋਂ ਬਰਾਮਦ ਹੋਇਆ। 5 ਲੱਖ ਦੀ ਜਿਹੜੀ ਅਮਾਉਂਟ ਹੈ ਉਹ ਗੱਡੀ ਤੋਂ ਬਰਾਮਦ ਹੋਈ ਹੈ। 19 ਲੱਖ ਦੀ ਪੂਰੀ ਅਮਾਉਂਟ ਹੈ ਜਿਹੜੀ ਪੁਲਿਸ ਨੇ ਵੱਖ-ਵੱਖ ਬੰਦਿਆਂ ਤੋਂ ਜਿਹੜੀ ਹੈ, ਜਿਹਦਾ ਡਿਟੇਲ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਸਾਰਿਆਂ ਤੋਂ ਰਿਕਵਰ ਕੀਤੀ ਹੈ ਜੀ।
ਜੀ, ਵੈਪਨ ਮੈਮ ਕਿੱਥੇ ਦਾ ਸੀਗਾ, ਕਿੱਥੋਂ ਲੈ ਕੇ ਆਏ ਸੀ ਜਾਂ ਕਿਵੇਂ ਆਉਂਦੇ ਨੇ? ਵੱਡਾ ਇੱਕ ਇਹ ਸਵਾਲ ਹੈਗਾ, ਕਿਉਂਕਿ ਜਿੱਥੇ ਵਾਰਦਾਤ ਹੁੰਦੀ ਅੱਜ ਕੱਲ੍ਹ ਛੋਟੇ ਛੋਟੇ ਜਿਵੇਂ ਜਿਹੜੇ ਵਾਰਦਾਤ ਕਰਦੇ ਆ ਉਹਨਾਂ ਦੀ ਉਮਰਾਂ ਵੀ ਥੋੜ੍ਹੀਆਂ ਹੁੰਦੀਆਂ ਨੇ ਤੇ ਵੈਪਨ ਆਮ ਤੌਰ ਤੇ ਮਿਲ ਜਾਂਦਾ ਕਿਸੇ ਵਾਰਦਾਤ ਦੇ ਵਿੱਚ।
ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਸ ਚੀਜ਼ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਇਹਦੇ ਡੂੰਘਾਈ ਦੇ ਵਿੱਚ ਇਸ ਗੱਲ ਬਾਰੇ ਤਫਤੀਸ਼ ਕਰਾਂਗੇ ਜੀ।
ਤੇ ਟੋਟਲ ਮੈਮ ਕਿੰਨੇ ਕਿੰਨੇ ਜਣੇ ਅਕਿਊਜ਼ ਇਹਦੇ ਵਿੱਚ ਸੀਗੇ ਜੀ?
ਇਹਦੇ 'ਚ ਫਿਲਹਾਲ ਅਸੀਂ 4 ਅਕਿਊਜ਼ਡ ਅਰੈਸਟ ਕੀਤੇ ਨੇ, ਪਰ ਕਿਉਂਕਿ ਹਜੇ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਇਹਦੇ 'ਚ ਹੋਰ ਖੁਲਾਸੇ ਹੋਣ ਦੀ ਸਾਨੂੰ ਉਮੀਦ ਹੈ।
ਤੇ ਜਿਹੜੀਆਂ ਗੱਡੀਆਂ ਮੈਮ ਫੜੀਆਂ ਆ, ਕਾਰਾਂ ਜਿਸ ਤਰ੍ਹਾਂ ਤੁਸੀਂ ਦੱਸਿਆ ਆ, ਤੇ ਉਹ ਮਤਲਬ ਇਹਨਾਂ ਦੀਆਂ ਆਪਣੀਆਂ ਸੀਗੀਆਂ ਜਾਂ ਉਹ ਚੋਰੀ ਕੀਤੀਆਂ ਜਾਂ ਕਿਵੇਂ?
ਇਹ ਸਾਰਾ ਜੀ ਗੱਡੀਆਂ ਦੀ ਡਿਟੇਲ ਇਹਦੇ ਸਾਰੇ ਅਸੀਂ ਜਿਹੜੇ ਟਰਾਂਸਪੋਰਟ ਆਫਿਸਿਸ ਨੇ ਉਹਨਾਂ ਤੋਂ ਲਿਖਤੀ ਦੇ ਵਿੱਚ ਰਿਪੋਰਟ ਲਵਾਂਗੇ। ਸਾਰੀ ਚੀਜ਼ ਅਸੀਂ ਡੂੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਇਹਨੂੰ ਦੇਖਾਂਗੇ ਜੀ।
ਜੀ, thank you ma'am. So ma'am ਸਾਡੇ ਨਾਲ ਮੌਜੂਦ ਸੀਗੇ, ਇੱਥੇ ਪਰਿਵਾਰਕ ਮੈਂਬਰ ਵੀ ਮੌਜੂਦ ਆ। ਬਈ ਤੁਹਾਡੇ ਅਮਾਉਂਟ ਸੀਗੀ ਤੁਹਾਡੇ ਫੈਕਟਰੀ ਦੇ ਵਿੱਚ ਹੋਈ ਚੋਰੀ ਜੀ?
ਹਾਂਜੀ।
ਕਿੰਨੀ ਅਮਾਉਂਟ ਸੀਗੀ ਟੋਟਲ ਜੀ?
ਸਰ, ਇਹ ਕਿਹੜੀ ਅਮਾਉਂਟ ਸੀਗੀ, ਇਹ 25 ਤੋਂ 26 ਲੱਖ ਰੁਪਈਆ ਇੱਕ 'ਚ ਪਈ ਸੀਗੀ ਤੇ ਇੱਕ ਹੋਰ ਦਰਾਜ਼ ਸੀਗਾ ਸਾਡਾ, ਉਹਦੇ 'ਚ 4 ਕੁ ਲੱਖ ਰੁਪਈਆ, 4,08,000 ਰੁਪਈਆ ਸਾਨੂੰ ਪਤਾ ਲੱਗਾ, 4,08,000 ਰੁਪਈਆ ਉਹਦੇ ਵਿੱਚ ਪਿਆ ਸੀਗਾ।
ਅੱਛਾ ਜੀ।
ਮੋਟਾ ਮੋਟਾ 29 30 ਲੱਖ ਰੁਪਈਆ ਇਹ ਟੋਟਲ ਸੀ।
ਕਿੰਨੇ ਕੁ ਸਮੇਂ ਤੋਂ ਇਹ ਜਿਹੜੇ ਵਿਸ਼ਾਲ ਨਾਂ ਦਾ ਜਿਹੜਾ ਅਕਾਊਂਟੈਂਟ ਤੁਹਾਡਾ, ਕਿੰਨੇ ਕੁ ਸਮੇਂ ਤੋਂ ਤੁਹਾਡੇ ਕੋਲ ਕੰਮ ਕਰ ਰਿਹਾ?
ਇਹ 1.5 ਸਾਲ ਤੋਂ ਆਸ-ਪਾਸ ਸਾਡੇ ਕੋਲ ਕੰਮ ਕਰ ਰਿਹਾ ਹੈ।
ਅੱਛਾ, ਤੇ ਕਿਵੇਂ ਦੇ ਰਿਲੇਸ਼ਨ ਸੀਗੇ ਤੁਹਾਡੇ ਨਾਲ?
ਹਾਂਜੀ।
ਕਈ ਵਾਰ ਇਦਾਂ ਹੁੰਦਾ ਵਰਕਰ ਬੜਾ ਨੇੜੇ ਹੋ ਜਾਂਦਾ ਮਾਲਕਾਂ ਦੇ ਜੀ।
ਨਹੀਂ, ਬਸ ਸਾਡੇ ਸਰ ਅਕਾਊਂਟਸ ਦਾ ਕੰਮ ਕਰਦਾ ਸੀਗਾ ਇਹ। ਕਿਹੜਾ ਕੈਸ਼ ਸੀਗਾ, ਇਹ ਸਾਡੇ ਕੋਲੇ ਪਰਸੋਂ ਕੈਸ਼ ਆਇਆ ਸੀ, ਬਡੋਲ ਮਾਰੀ ਸੀ ਇੱਕ ਸਟੇਟ ਬੈਂਕ ਆਫ ਇੰਡੀਆ ਤੋਂ, ਬਸ ਉਹ ਇਹਨੂੰ ਪਤਾ ਸੀਗਾ ਕੈਸ਼ ਅੰਦਰ ਪਿਆ ਹੈ, ਇਹ ਚੀਜ਼ ਦਾ ਸੀਗਾ।
ਉਸ ਟਾਈਮ ਕੰਪਨੀ ਦਾ ਕੋਈ ਮਾਲਕ ਜਾਂ ਕੋਈ ਵੀ ਮੈਨੇਜਰ ਵਗੈਰਾ ਨਹੀਂ ਸੀ ਉੱਥੇ, ਉਹਨਾਂ ਨੂੰ ਪਤਾ ਨਾ ਸੀਗਾ ਜੀ?
ਨਹੀਂ ਸਰ, ਤੇ ਕਦੋਂ ਕੈਸ਼ ਆਇਆ ਮੇਰੇ ਕੋਲੇ, ਉਦੋਂ ਇਹ ਵੀ ਸੀਗਾ, ਵਿਸ਼ਾਲ ਵੀ ਸੀਗਾ ਤੇ ਸਾਡੇ ਕੋਲ ਹੋਰ ਵੀ ਸੀਗੇ, ਉਹਨਾਂ ਨੂੰ ਪਤਾ ਸੀਗਾ ਕੈਸ਼ ਅੰਦਰ ਪਿਆ ਹੈ।
ਕਿਸ ਦਿਨ ਕੈਸ਼ ਆਇਆ ਸੀ?
ਇਹ ਸਰ ਸਾਡੇ 18 ਤਰੀਕ ਨੂੰ ਸਾਡੇ ਕੋਲ ਕੈਸ਼ ਆਇਆ ਸੀਗਾ ਦੁਪਹਿਰੇ। ਹਾਂਜੀ।
ਮਤਲਬ ਕੁਝ ਦਿਨਾਂ ਦੇ ਵਿੱਚ ਇਹਨਾਂ ਨੇ 2-3 ਦਿਨਾਂ ਦੇ ਵਿੱਚ।
19 ਤਰੀਕ ਨੂੰ ਇਹ ਕੰਮ ਹੋਇਆ ਇਹ। 19 ਤਰੀਕ ਨੂੰ ਸਾਡੀ ਮਾਤਾ ਜੀ ਦਾ ਭੋਗ ਸੀਗਾ ਤੇ ਇਹ ਸਾਨੂੰ ਕੀ ਪਤਾ ਲੱਗਿਆ 1:30 ਤੋਂ 2 ਦੇ ਵਿੱਚ ਇਹ ਕੰਮ ਹੋਇਆ ਗਿਆ ਤੇ ਸਾਨੂੰ ਉੱਥੋਂ ਫੋਨ ਆਇਆ ਸੀਗਾ ਗੋਦਾਮ ਦੇ ਬਾਹਰੋਂ ਤੇ ਐਂ ਕਿ ਤੁਹਾਡੇ ਅੰਦਰ ਚੋਰੀ ਹੋ ਗਈ ਹੈ। ਫਿਰ ਅਸੀਂ ਮੌਕੇ 'ਤੇ ਬੰਦੇ ਭੇਜੇ ਤੇ ਮੌਕੇ 'ਤੇ ਸਾਨੂੰ ਪਤਾ ਲੱਗਿਆ ਆਹ ਚੀਜ਼ ਅੰਕ ਹੋ ਗਿਆ। ਫਿਰ ਅਸੀਂ ਮੁੜ ਕੇ ਟੀਮ SHO ਸਾਹਿਬ ਨੂੰ ਮੌਕੇ 'ਤੇ ਅਸੀਂ ਫੋਨ ਕਰਕੇ ਦੱਸਿਆ ਆ ਕਿ ਕਿਆ ਗੱਲ ਹੋ ਗਈ। ਬਾਕੀ ਇਹਨਾਂ ਦੀ ਮੌਕੇ 'ਤੇ ਸਾਰੀ ਟੀਮਾਂ ਪਹੁੰਚੀਆਂ ਤੇ SPD ਵੀ ਆਏ ਸੀਗੇ ਤੇ ਹੋਰ ਵੀ ਸਾਰੀ ਟੀਮਾਂ ਇਹਨਾਂ ਦੀ ਮੌਕੇ 'ਤੇ ਪਹੁੰਚ ਗਏ ਤੇ ਸੀਬੀ ਕੈਮਰਿਆਂ ਦੇ ਵਿੱਚ ਇਹਨਾਂ ਨੇ ਸਭ ਕੁਝ ਦੇਖਿਆ। ਆਲਟੋ ਕਾਰ ਸੀ, ਤਿੰਨ ਬੰਦੇ ਆਏ ਆ ਤੇ ਬੜੇ ਆਰਾਮ ਨਾਲ ਅੰਦਰ ਆਏ ਆ ਤੇ ਇਹਨਾਂ ਨੇ ਉਹਨੂੰ ਕੱਟ ਕੇ ਅਲਮਾਰੀ ਨੂੰ ਤੇ ਇਹਨਾਂ ਨੇ ਪੈਸੇ ਲੁਕੋ ਕੇ ਲੈ ਗਏ।
ਠੀਕ ਹੈ ਜੀ। ਤੇ ਇੱਕ ਵਾਰੀ ਤਾਂ ਡਰ ਜਿਹਾ ਜ਼ਰੂਰ ਮਨ 'ਚ ਬਣ ਗਿਆ ਹੋਊਗਾ ਵੀ ਹੁਣ ਪੈਸੇ ਸ਼ਾਇਦ ਵਾਪਸ ਨਹੀਂ ਆਉਣਗੇ, ਕਿਉਂਕਿ ਵਾਰਦਾਤਾਂ ਘਟਦੀਆਂ ਨੇ ਕਾਫੀ ਪੰਜਾਬ ਦੇ ਵਿੱਚ ਤੇ ਕਈ ਤਾਂ ਜਿਹੜੇ ਮੁਜਰਮ ਆ ਉਹ ਫੜੇ ਜਾਂਦੇ ਨੇ ਤੇ ਕਈ ਵਾਰ ਇਦਾਂ ਹੁੰਦਾ ਕਿ ਨਹੀਂ ਵੀ ਫੜੇ ਜਾਂਦੇ ਆ
ਨਹੀਂ, ਸਾਨੂੰ ਪੁਲਿਸ 'ਤੇ ਪੂਰਾ ਮਾਣ ਸੀਗਾ ਇਸ ਚੀਜ਼ ਦਾ ਤੇ ਇਹ ਪੈਸਾ ਸਾਨੂੰ ਰਿਕਵਰੀ ਕਰਕੇ ਦੇਣਗੇ ਜੀ।
ਜੀ।
ਤੇ ਇਹਨਾਂ ਸਾਨੂੰ ਪੂਰਾ ਭਰੋਸਾ ਸੀ ਇਹਨਾਂ ਦੇ ਉੱਪਰ। ਸਾਨੂੰ ਇਹ ਪੈਸਾ ਬਹੁਤ ਜਲਦੀ ਇਹਨਾਂ ਨੇ ਸਾਨੂੰ ਭਰੋਸਾ ਹੀ ਦਵਾਇਆ ਸੀ ਉਦੋਂ ਤੋਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡਾ ਕਿਹੜਾ ਪੈਸਾ 2-3 ਘੰਟੇ ਦੇ ਵਿੱਚ ਅਸੀਂ ਕਰਕੇ ਦੇਵਾਂਗੇ।
ਤੇ ਇਸ ਵੇਲੇ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਅਸੀਂ ਬੜੀ ਖੁਸ਼ੀ ਸਾਨੂੰ ਇਹ ਚੀਜ਼ ਦੀ ਐਸ ਸਾਹਿਬ ਤੇ ਮੈਮ ਸਾਹਿਬ ਤੇ SSP ਤੇ SPD ਦੇ ਉੱਪਰ ਬੜੀ ਖੁਸ਼ੀਆਂ ਇਹ ਚੀਜ਼ ਦੀਆਂ। ਸਾਨੂੰ ਇਹ ਕਿਹੜਾ ਬਾਕੀ ਪੈਸਾ ਇਹ ਸਾਨੂੰ ਹੋਰ ਵੀ ਕਵਰ ਕਰਕੇ ਦੇਣਗੇ ਇਹ ਤੇ ਬਾਕੀ ਜੋ ਵੀ ਇਹਨਾਂ ਦਾ ਐਕਸ਼ਨ ਬਣਦਾ ਉਹ ਆਪਣੇ ਲੈਣਗੇ ਜੀ।
ਜੀ? ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਪਰਿਵਾਰ ਸਾਡੇ ਨਾਲ ਮੌਜੂਦ ਸੀਗੇ ਜਿਨ੍ਹਾਂ ਦੇ ਕੱਲ 25 ਲੱਖ ਡਕੈਤੀ ਜਿਹੜੀ ਹੋਈ ਸੀ ਇਹਨਾਂ ਦੀ ਕੰਪਨੀ ਦੇ ਵਿੱਚ, ਪਰ ਪੁਲਿਸ ਨੇ ਇੱਕ ਵਧੀਆ ਕੰਮ ਦਿਖਾਉਂਦੇ ਹੋਏ ਤਕਰੀਬਨ 3-4 ਘੰਟਿਆਂ ਦੇ ਵਿੱਚ ਇਹ ਸਾਰੇ ਜਿਹੜੇ ਲੁੱਟ ਦੀ ਜਿਹੜੀ ਆ ਉਹ ਰਿਕਵਰੀ ਕਰ ਲਈ, ਨਾਲ ਨਾਲ ਵੈਪਨ ਵੀ ਜਿਹੜੇ ਆ ਉਹ ਉਹਨਾਂ ਲੁਟੇਰਿਆਂ ਤੋਂ ਫੜੇ ਨੇ, ਲੁਟੇਰਿਆਂ ਨੂੰ ਕਾਬੂ ਕਰ ਲਿਆ ਤੇ ਹੋਰ ਵੀ ਤਾਰਾਂ ਲੁਟੇਰਿਆਂ ਦੀਆਂ ਅੱਗੇ ਜੁੜੀਆਂ ਹੋ ਸਕਦੀਆਂ, ਉਹਨਾਂ ਦੇ ਖੁਲਾਸੇ ਜਿਹੜੇ ਆ ਪੁਲਿਸ ਆਉਣ ਵਾਲੇ ਸਮੇਂ ਵਿੱਚ ਕਰੇਗੀ। ਸੋ ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro punjab TV, ਮੰਡੀ ਗੋਬਿੰਦਗੜ੍ਹ।